ਦੇ ਵਿੱਚ ਇੱਕ ਬੇਨਤੀ ਕਰਦੇ ਹਾਂ ਜਿਹੜੀ ਦਿੱਲੀ ਤੋਂ ਮੇਰੇ ਕੋਲ ਪਹੁੰਚੀ ਹੈ। ਦਿੱਲੀ ਵਿੱਚ ਪੰਜਾਬੀ ਪੰਜਾਬ ਪ੍ਰਮੋਸ਼ਨ ਕੌਂਸਲ ਵਾਲੇ ਰਜਿੰਦਰ ਸਿੰਘ ਹੋਰੀਂ, ਉਹ ਤੇ ਉਹਨਾਂ ਦੀ ਸਾਰੀ ਟੀਮ ਪੰਜਾਬੀ ਭਾਸ਼ਾ, ਗੁਰਮੁਖੀ ਜਿਹੜੀ ਲਿਪੀ ਹੈ, ਇਹਨੂੰ ਪ੍ਰਮੋਟ ਕਰਨ ਵਾਸਤੇ, ਇਹਦੇ ਵਿਕਾਸ ਵਾਸਤੇ ਲਗਾਤਾਰ ਯਤਨ ਕਰਦੇ ਨੇ।
ਜੀ। ਜੀ।
ਦਿੱਲੀ ਦੀਆਂ ਵੱਖ-ਵੱਖ ਕਲੋਨੀਆਂ 'ਚ ਜਾ ਕੇ ਪੰਜਾਬੀ ਬੱਚਿਆਂ ਨੂੰ ਵੀ ਜਿਹੜੇ ਉੱਥੇ ਰਹਿੰਦੇ ਤੇ ਉਹਨਾਂ ਕੋਲ ਹੋਰ ਸਹੂਲਤਾਂ ਨਹੀਂ, ਉਹਨਾਂ ਨੂੰ ਪੰਜਾਬੀ ਲਿਖਣੀ, ਬੋਲਣੀ ਸਾਰਾ ਕੁਝ ਸਿਖਾਉਂਦੇ ਆ ਤੇ ਗੈਰ ਪੰਜਾਬੀ ਬੱਚਿਆਂ ਨੂੰ ਵੀ ਦਿੱਲੀ 'ਚ ਕਈਆਂ ਥਾਵਾਂ ਤੇ ਇਹ ਸਿਖਾਉਂਦੇ ਆ।
ਜੀ।
ਇਹਦੇ ਬਾਰੇ ਸੈਮੀਨਾਰ ਵੀ ਕਰਦੇ ਰਹਿੰਦੇ ਆ।
ਜੀ।
ਇਹਦੇ ਤੋਂ ਵੀ ਵੱਡੀ ਗੱਲ ਇਹ ਕਿ ਉਹ ਦੱਖਣ ਭਾਰਤ ਦੇ ਉਹਨਾਂ ਰਾਜਾਂ 'ਚ ਜਿੱਥੇ ਲੋਕ ਹਿੰਦੀ ਵੀ ਬੋਲਣਾ ਪਸੰਦ ਨਹੀਂ ਕਰਦੇ, ਹਿੰਦੀ ਤੇ ਰਹਿ ਜਾਂਦੀ ਹੈ ਛੱਤੀਸਗੜ੍ਹ, ਮੱਧ ਪ੍ਰਦੇਸ਼ ਤੱਕ, ਝਾਰਖੰਡ ਤੱਕ, ਉਦੋਂ ਅੱਗੇ ਜਿਹੜੇ ਰਾਜ ਨੇ ਉੜੀਸਾ, ਕਰਨਾਟਕਾ ਵਗੈਰਾ ਵਗੈਰਾ, ਤਾਮਿਲਨਾਡੂ, ਕੇਰਲਾ, ਉਹਨਾਂ 'ਚ ਕੋਈ ਨਹੀਂ ਪੁੱਛਦਾ।
ਜੀ।
ਇਹ ਉੱਥੋਂ ਤੱਕ ਜਾ ਕੇ ਤੇ ਪੰਜਾਬੀ ਦੀ ਪ੍ਰਮੋਸ਼ਨ ਵਾਸਤੇ ਜਿਹੜੇ ਉੱਥੇ ਪੰਜਾਬੀ ਪਰਿਵਾਰ ਰਹਿੰਦੇ ਉਹਨਾਂ ਦੇ ਬੱਚਿਆਂ ਵਾਸਤੇ ਵੀ ਤੇ ਗੈਰ ਪੰਜਾਬੀਆਂ ਵਾਸਤੇ ਵੀ ਯਤਨ ਕਰਦੇ ਰਹਿੰਦੇ ਆ।
ਜੀ।
ਉਹਨਾਂ ਨੇ ਕੱਲ੍ਹ ਇੱਕ ਅਪੀਲ ਭੇਜੀ, ਉਹ ਕਹਿੰਦੇ ਅਸੀਂ ਦਿੱਲੀ 'ਚ ਬਹੁਤ ਸਾਰੇ ਲੋਕਾਂ ਨੂੰ ਆਖਿਆ ਕਿ ਕੱਲ੍ਹ ਨੂੰ ਜੇ ਡਾਟਾ ਕੱਢਿਆ ਜਾਵੇ ਕਿ ਕਿੰਨੇ ਲੋਕ ਦਿੱਲੀ 'ਚ ਪੰਜਾਬੀ ਜਾਣਦੇ ਆ, ਇਹਦੇ ਵਿੱਚ ਇਹ ਵੀ ਗੱਲ ਗਿਣੀ ਜਾਣੀ ਆ ਕਿ ਕਿੰਨੇ ਲੋਕਾਂ ਨੇ ਵੋਟ ਪਾਉਣ ਲੱਗਿਆਂ ਪੰਜਾਬੀ 'ਚ ਦਸਤਖਤ ਕੀਤੇ ਆ, ਤੇ ਇਸ ਗੱਲ ਨੂੰ ਦਿੱਲੀ 'ਚ ਕਾਫੀ ਹੁੰਗਾਰਾ ਮਿਲਿਆ।
ਜੀ। ਜੀ।
ਉਹ ਚਾਹੁੰਦੇ ਆ ਕਿ ਅਸੀਂ ਪੰਜਾਬ ਵਿੱਚ ਵਸਦੇ ਪੰਜਾਬੀ ਵੀ ਜਿਸ ਦਿਨ ਪਹਿਲੀ ਜੂਨ ਨੂੰ ਵੋਟ ਪਾਉਣ ਜਾਈਏ ਤੇ ਅਸੀਂ ਆਪੋ ਆਪਣੀ ਥਾਂ ਬੈਲਟ ਪੇਪਰ ਲੈਣ ਲੱਗਿਆ, ਬੈਲਟ ਪੇਪਰ ਤੇ ਹੁਣ ਹੁੰਦਾ ਹੀ ਨਹੀਂ, ਹੁਣ ਤਾਂ ਵੋਟ ਦਾ ਰਾਈਟ ਆ, ਅਸੀਂ ਦਸਤਖਤ ਕਰਨੇ ਆ, ਤੇ ਉਹਨੇ ਆਖਣਾ ਜੀ ਜਾਓ ਪਰਦੇ ਪਿੱਛੇ ਜਾ ਕੇ ਮਸ਼ੀਨ ਦਾ ਬਟਨ ਦੱਬ ਦਿਓ।
ਜੀ। ਜੀ।
ਉਹ ਜਿਹੜੇ ਅਸੀਂ ਵੋਟਰ ਦੇ ਤੌਰ ਤੇ ਦਸਤਖਤ ਕਰਨੇ ਆ, ਸਰਦਾਰ ਰਜਿੰਦਰ ਸਿੰਘ ਹੋਰੀ ਚਾਹੁੰਦੇ ਆ ਕਿ ਉਹ ਦਸਤਖਤ ਅਸੀਂ ਗੁਰਮੁਖੀ ਵਿੱਚ ਕਰੀਏ, ਆਪਣੀ ਮਾਂ ਬੋਲੀ ਜਿਹੜੀ ਆ ਉਹਦੀ ਪ੍ਰਮੋਸ਼ਨ ਦੇ ਵਿੱਚ ਹਿੱਸਾ ਪਾਈਏ। ਮੈਂ ਉਹਨਾਂ ਦੀ ਅਪੀਲ ਵਿੱਚ ਕੋਈ ਨੁਕਸ ਨਹੀਂ ਲੱਭਿਆ ਮੈਨੂੰ, ਕਿਉਂਕਿ ਉਹਨਾਂ ਨਾਲ ਮੈਂ ਸਹਿਮਤ ਹਾਂ। ਇਸ ਕਰਕੇ ਮੈਂ ਸਾਰੇ ਦਰਸ਼ਕਾਂ ਨੂੰ ਜਿਹੜੇ ਪੰਜਾਬ ਵਿੱਚ ਨੇ, ਜਿਨ੍ਹਾਂ ਨੇ ਵੋਟਾਂ ਪਾਉਣੀਆਂ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜੇ ਹੋ ਸਕੇ ਤੇ ਇਸ ਅਪੀਲ ਦਾ ਹੁੰਗਾਰਾ ਭਰਿਓ।